ਵੈਸਟ ਬੰਗਾਲ 'ਚ ਡਾਕਟਰ ਨਾਲ ਹੋਈ ਘਟਨਾ ਤੋਂ ਬਾਅਦ ਭਵਾਨੀਗੜ੍ਹ ਸਿਵਲ ਹਸਪਤਾਲ 'ਚ ਰੋਸ ਪ੍ਰਦਰਸ਼ਨ, ਦੋ ਘੰਟਿਆਂ ਲਈ ਪੂਰਨ ਤੌਰ 'ਤੇ ਓਪੀਡੀ ਨੂੰ ਕੀਤਾ ਗਿਆ ਬੰਦ। ਪੱਛਮੀ ਬੰਗਾਲ ਵਿੱਚ ਇੱਕ ਲੇਡੀ ਡਾਕਟਰ ਨਾਲ ਵਾਪਰੀ ਰੇਪ ਅਤੇ ਕਤਲ ਦੀ ਘਟਨਾ ਖਿਲਾਫ ਅੱਜ ਆਲ ਇੰਡੀਆ ਦੇ ਸੱਦੇ 'ਤੇ ਸਰਕਾਰੀ ਹਸਪਤਾਲ ਸਟਾਫ ਵੱਲੋਂ ਸਵੇਰੇ ਅੱਠ ਤੋਂ ਦਸ ਵਜੇ ਤੱਕ ਹੜਤਾਲ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਓ ਤੁਹਾਨੂੰ ਉੱਥੇ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡਾਕਟਰ ਸਾਹਿਬ ਅਤੇ ਉਹ ਅਧਿਕਾਰੀ, ਆਓ ਸੁਣਦੇ ਹਾਂ।
ਤਾਂ ਅੱਜ ਦਾ ਜਿਹੜਾ ਹੜਤਾਲ ਦਾ ਪ੍ਰੋਗਰਾਮ ਹੈ, ਕੀ ਕਿਹੜੇ ਮੰਗ ਨੂੰ ਲੈ ਕੇ ਕੀਤਾ ਹੈ?
ਸਰ, ਜਿਹੜਾ ਇਹ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਹੈ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ, ਵੈਸਟ ਬੰਗਾਲ 'ਚ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਹੋਈ ਹੈ ਡਾਕਟਰ ਮੌਮਿਤਾ ਨਾਲ, ਮਰਡਰ ਤੇ ਬਰੂਟਲੀ ਰੇਪ ਕੀਤਾ ਗਿਆ ਉਹਨਾਂ ਨੂੰ, ਉਹਨਾਂ ਦੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਫਾਸਟ ਟਰੈਕ ਕੋਰਟ ਦੇ ਅੰਦਰ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ, ਉਹਦੇ ਪ੍ਰੋਟੈਸਟ ਦੇ ਅਗੇਂਸਟ ਅਸੀਂ ਨੇ ਦੋ ਘੰਟੇ ਓਪੀਡੀ ਬੰਦ ਕੀਤੀ ਹੈ। ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਸੀਗੀ, ਇਹਦੇ ਤੇ ਨਾਲ ਆਈਐਮਏ ਵੀ ਇਨਵੋਲਵਡ ਹੈ ਤੇ ਨਾਲ ਮੇਰਾ ਸਾਰਾ ਪੈਰਾਮੈਡੀਕਲ ਸਟਾਫ ਉਹਨਾਂ ਦਾ ਇਨਵੋਲਵਡ ਹੈ। ਸਾਰਿਆਂ ਦੇ ਸਾਰੇ ਨਾਲ ਮਿਲ ਕੇ ਅਸੀਂ ਇਸ ਚੀਜ਼ ਦੀ ਮੰਗ ਕਰ ਰਹੇ ਹਾਂ, ਕਿਉਂਕਿ ਔਰਤਾਂ ਦੀ ਸੁਰੱਖਿਆ ਕੱਲੀ ਹਰ ਹਰ ਜਗ੍ਹਾ ਜ਼ਰੂਰੀ ਹੈ, ਕੱਲੀ ਇਹ ਇੱਕ ਡਾਕਟਰ ਨਾਲ ਹੋਇਆ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਰੇ ਸਭ ਕਿਤੇ ਔਰਤ ਪੂਰੀ ਆਜ਼ਾਦੀ ਨਾਲ ਘੁੰਮ ਸਕੇ ਤਾਂ ਉਹ ਸੁਰੱਖਿਅਤ ਮਹਿਸੂਸ ਕਰ ਸਕੇ। ਜੇ ਉਹ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਹੈ ਤਾਂ ਹੋਰ ਕਿੱਥੇ ਸੁਰੱਖਿਅਤ ਮਹਿਸੂਸ ਕਰੂਗੀ? ਇਸ ਇਸ ਚੀਜ਼ ਦਾ ਪ੍ਰੋਟੈਸਟ ਅੱਜ ਇਸ ਖਿਲਾਫ ਸੀ ਤਾਂ ਕਿ ਪ- ਪੂਰਾ ਪੂਰਾ ਸਾਨੂੰ ਇਨਸਾਫ ਮਿਲੇ ਤੇ ਸਾਰੇ ਕਿਤੇ ਯਕੀਨੀ ਬਣਾਈ ਜਾਵੇ ਸੁਰੱਖਿਆ, ਹਰ ਥਾਂ ਤੇ ਸੀਸੀਟੀਵੀ ਲੱਗਣ, ਹਰ ਪੁਲਿਸ ਆ, ਜੇ ਹਸਪੀਟਲ ਹੈ ਤਾਂ ਉੱਥੇ ਇੱਕ ਚੌਂਕੀ ਬਣੇ, ਕੋਈ ਨਾ ਕੋਈ ਇੱਕ ਸਟਾਫ ਬੰਦਾ ਜ਼ਰੂਰ ਹੋਣਾ ਚਾਹੀਦਾ ਹਰ ਵੇਲੇ, ਕਿਉਂਕਿ ਸਾਡੇ ਕੋਲ ਰਾਤ ਨੂੰ ਵੀ ਲੇਡੀ ਸਟਾਫ ਹੁੰਦਾ ਹੈ, ਦਿਨੇ ਵੀ ਲੇਡੀ ਸਟਾਫ ਹੁੰਦਾ ਹੈ। ਰਾਤ ਨੂੰ ਤਾਂ ਕੱਲੀਆਂ ਵਿਚਾਰੀਆਂ ਗਾਇਨੀ ਚ ਕੰਮ ਹੈ, ਗਾਇਨੀ ਚ ਬਿਲਕੁਲ ਸਿਰਫ ਤੇ ਸਿਰਫ ਕੱਲੀਆਂ ਲੇਡੀ ਲੇਡੀ ਸਟਾਫ ਹੀ ਹੁੰਦਾ ਹੈ, ਹੋਰ ਕੋਈ ਸਟਾਫ ਨਹੀਂ ਹੁੰਦਾ ਹੈਗਾ। ਇਸ ਲਈ ਉਹਨਾਂ ਦੀ ਔ- ਯ- ਸੁਰੱਖਿਆ ਬਹੁਤ ਜ਼ਿਆਦਾ ਯਕੀਨੀ ਜ਼ਰੂਰੀ ਹੈ ਸਾਨੂੰ। ਇਸ ਕਰ- ਕਰਕੇ ਅਸੀਂ ਨੇ ਅੱਜ ਦੋ ਘੰਟੇ ਦਾ ਪ੍ਰੋਟੈਸਟ ਕੀਤਾ ਸੀ। ਭੈਣ ਭਾਈ ਸਾਰੇ ਖੜੇ ਨੇ ਵਿਚਾਰੇ ਮਰੀਜ਼, ਉਹਨਾਂ ਨੂੰ ਜਿਹੜੇ ਇੰਨੇ ਪਰੇਸ਼ਾਨੀ ਹੋਈ ਹੈ ਦੋ ਘੰਟੇ, ਪਰ ਉਹ ਫਿਰ ਵੀ ਸਾਡੇ ਨਾਲ ਬੈਠ ਕੇ ਜਦੋਂ ਉਹਨਾਂ ਨੂੰ ਗੱਲ ਸਮਝਾਈ ਗਈ, ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਨਾਲ ਪ੍ਰੋਟੈਸਟ ਕੀਤਾ ਹੈ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਇਹ ਸਾਡੇ ਨਾਲ ਬੈਠ ਕੇ ਨਾਲ ਜੁ- ਜੁੜੇ ਨੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਗੱਲ ਕਰਦੇ ਹਾਂ ਜੀ, ਹਰ ਜਗ੍ਹਾ ਤੇ, ਇਕੱਲੇ ਹਸਪੀਟਲ ਨਹੀਂ, ਜਿੱਥੇ ਵੀ ਹੈ ਔਰਤ ਕੰਮ ਕਰ ਰਹੀ ਹੈ, ਅੱਜ ਔਰਤ ਬਿਲਕੁਲ ਮਰਦ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੀ ਹੈ। ਹਰ ਥਾਂ ਤੇ ਸੀਸੀਟੀਵੀ ਲੱਗਿਆ ਹੋਣਾ ਚਾਹੀਦਾ ਹੈ ਤਾਂ ਕਿ ਔਰਤਾਂ ਸੁਰੱਖਿਅਤ ਮਹਿਸੂਸ ਕਰਨ। ਜੇ ਡਾਕਟਰ ਨੇ ਡੋ- ਮਤਲਬ ਹਸਪੀਟਲ ਹੈ, ਹਸਪੀਟਲ ਦੇ ਅੰਦਰ ਹਮੇਸ਼ਾ ਲੜਾਈ ਝਗੜੇ ਵਾਲਾ ਮਾਹੌਲ ਰਹਿੰਦਾ ਹੀ ਰਹਿੰਦਾ ਹੈ, ਕਿਉਂਕਿ ਲੜਾਈ ਝਗੜੇ ਵਾਲੇ ਮਰੀਜ਼ ਆਉਂਦੇ ਰਹਿੰਦੇ ਨੇ, ਤੇ ਇੱਕ ਚੌਂਕੀ ਦਾ ਕੋਈ ਬੰਦਾ, ਕੋਈ ਇੱਕ ਇੰਚਾਰਜ, ਕੁਛ ਵੀ, ਕੋਈ ਵੀ ਬੰਦਾ, ਕਾਂਸਟੇਬਲ, ਕੋਈ ਵੀ ਬੰਦਾ ਇੱਕ ਹਰ ਵੇ- ਵੇਲੇ ਹਸਪੀਟਲ ਦੇ ਅੰਦਰ ਮੌਜੂਦ ਹੋਣਾ ਚਾਹੀਦਾ ਹੈ ਤਾਂ ਕਿ ਇਸ ਗੱਲ ਦਾ ਡਰ ਬਣਿਆ ਰਹੇ ਵੀ ਹਾਂ, ਉਰੇ ਸੁਰੱਖਿਆ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਸ਼ਮਾ ਅਰੋੜਾ ਹੈ ਜੀ, ਮੈਂ ਐਲਐਚਵੀਐਨਐਮ ਯੂਨੀਅਨ ਦੀ ਸੂਬਾ ਪ੍ਰਧਾਨ ਆ। ਅਸੀਂ ਅੱਜ ਲਈ ਦੇ- ਜਿਹੜਾ ਦੋ ਘੰਟਿਆਂ ਦਾ ਪ੍ਰੋਗਰਾਮ ਸੀਗਾ, ਉਹਦੇ ਲਈ ਸਾਰੇ ਪੀਐਚਸੀ ਤੇ ਇਕੱਠੇ ਹੋਏ ਆ। ਵੈਸਟ ਬੰਗਾਲ 'ਚ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਹੋਈ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਇੱਕ ਡਾਕਟਰ ਰਾਤ ਨੂੰ ਡਿਊਟੀ ਦੇ ਉੱਤੇ ਰੈਸਟ ਰੂਮ ਦੇ ਵਿੱਚ ਰੈਸਟ ਕਰ ਰਹੀ ਹੁੰਦੀ ਹੈ, ਪੁਲਿਸ ਦਾ ਇੱਕ ਬੰਦਾ, ਤੁਸੀਂ ਦੇਖੋ ਲਾ ਐਂਡ ਆਰਡਰ ਦੀ ਸਥਿਤੀ ਕੈਸੀ ਹੈ, ਪੁਲਿਸ ਦਾ ਇੱਕ ਬੰਦਾ ਆਉਂਦਾ ਹੈ, ਉਸ ਲੇਡੀ ਨਾਲ ਬੁਰੀ ਤਰ੍ਹਾਂ ਰੇਪ ਕਰਦਾ ਹੈ, ਉਹਦਾ ਮਰਡਰ ਕਰਦਾ ਹੈ ਤੇ ਚਲਾ ਜਾਂਦਾ ਹੈ। ਸਵੇਰ ਦੇ ਛੇ ਵਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਦਾ। ਛੇ ਵਜੇ ਜਾ ਕੇ ਜਦੋਂ ਪਤਾ ਲੱਗਦਾ ਹੈ, ਫਿਰ ਇਸ ਗੱਲ ਦਾ ਰੌਲਾ ਪੈਂਦਾ ਹੈ। ਤੁਸੀਂ ਦੇਖੋ ਵੀ ਇੱਕ ਡਾਕਟਰ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਤਾਂ ਹੋਰ ਕੀ ਹੋਊਗਾ? ਚੌਵੀ ਘੰਟੇ ਦੀ ਡਿਊਟੀ ਸਾਡੇ ਡਾਕਟਰ, ਸਾਡੀਆਂ ਸਟਾਫ ਨਰਸਾਂ, ਅਸੀਂ ਲੋਕ ਕਰਦੇ ਆ, ਲੋਕਾਂ ਦੀ ਸੇਵਾ 'ਚ ਦਿਨੇ ਰਾਤ ਹਾਜ਼ਰ ਹਾਂ ਤੇ ਅਸੀਂ ਸੁਰੱਖਿਅਤ ਨਹੀਂ। ਇਹ ਘਟਨਾ ਕੱਲੀ ਵੈਸਟ ਬੰਗਾਲ ਦੀ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਔਰਤਾਂ ਦੀ ਸੁਰੱਖਿਆ ਲਈ ਕੋਈ ਇਹੋ ਜਿਹਾ ਕਾਨੂੰਨ ਬਣੇ ਕਿ ਜਿਹੜਾ ਵੀ ਕੋਈ ਰੇਪ ਕਰਦਾ, ਮਰਡਰ ਕਰਦਾ, ਔਰਤ ਨਾਲ ਬਦਤਮੀਜ਼ੀ ਕਰਦਾ, ਉਹਨੂੰ ਤੁਰੰਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਲੰਬਾ ਸਮਾਂ ਉਹ ਇਨਸਾਫ ਲਈ ਕੋਰਟਾਂ ਦੇ ਵਿੱਚ ਭ- ਭਟਕੇ। ਕੋਈ ਇਹੋ ਜਿਹਾ ਕਾਨੂੰਨ ਬਣੇ, ਤੁਰੰਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ।
ਹਸਪਤਾਲਾਂ ਦੀ ਸਿਕਿਉਰਿਟੀ ਨੂੰ ਲੈ ਕੇ ਤੁਸੀਂ ਕੀ ਮੰਗ?
ਹਸਪਤਾਲਾਂ ਦੀ ਸਿਕਿਉਰਿਟੀ ਦੇ ਜੀ ਹਰ ਥਾਂ ਤੇ ਸੀਸੀਟੀਵੀ ਕੈਮਰੇ ਲੱਗਣ, ਜਿਹੜੀ ਪੁਲਿਸ ਹੈ ਉਹ ਇੱਥੇ ਹਰ ਵਕਤ ਤੈਨਾਤ ਰਹੇ। ਰਾਤ ਨੂੰ ਵੀ ਔਰਤ ਸਟਾਫ ਡਿਊਟੀ ਤੇ ਹੁੰਦਾ ਹੈ। ਸਾਡੇ ਡਾਕਟਰ ਰਾਤ ਨੂੰ ਔਨ ਕਾਲ ਹੁੰਦੇ ਨੇ ਜਾਂ ਡਿਊਟੀ ਤੇ ਹੀ ਹੁੰਦੇ ਨੇ। ਸਾਡੀਆਂ ਸਟਾਫ ਨਰਸਿਸ ਐਮਰਜੈਂਸੀ ਦੇ ਵਿੱਚ, ਲੇਬਰ ਰੂਮ ਦੇ ਵਿੱਚ ਹਰ ਥਾਂ ਤੇ ਹੁੰਦੀਆਂ ਨੇ, ਤਾਂ ਉਹਨਾਂ ਦੀ ਸੁਰੱਖਿਆ ਲਈ ਹਰ ਥਾਂ ਤੇ ਸੀਸੀਟੀਵੀ ਕੈਮਰੇ ਤੇ ਇੱਕ ਚੌਂਕੀ ਦਾ ਪ੍ਰਬੰਧ, ਉਹਨਾਂ ਲਈ ਸਿਕਿਉਰਿਟੀ ਗਾਰਡ ਹਰ ਸਮੇਂ ਹੋਣਾ ਚਾਹੀਦਾ ਤੇ ਇਹਦੇ ਲਈ ਕੋਈ ਦੇਸ਼ ਦੇ ਵਿੱਚ ਸਖਤ ਕਾਨੂੰਨ ਬਣਨਾ ਚਾਹੀਦਾ, ਜਿਹਦੇ ਨਾਲ ਕਾਤਲਾਂ ਦੇ ਅੰਦਰ ਡਰ ਪੈਦਾ ਹੋਵੇ ਤੇ ਔਰਤਾਂ ਦੀ ਤੇ ਭੈਣਾਂ ਦੀ ਸੁਰੱਖਿਆ ਜਿਹੜੀ ਹੈ ਉਹ ਹੋ ਸਕੇ।
ਅਹ ਮੇਰਾ ਨਾਮ ਰਾਣੋ ਖੇੜੀ ਗਿੱਲਾ, ਆਸ਼ਾ ਵਰਕਰ ਆਸਾ ਫੈਸਟੇਟ ਯੂਨੀਅਨ ਸੂਬਾ ਪ੍ਰਧਾਨ। ਮੈਂ ਜਿਹੜਾ ਅਸੀਂ ਅੱਜ ਪ੍ਰੋਗਰਾਮ ਕਰ ਰਹੇ ਹਾਂ, ਵੈਸਟ ਬੰਗਾਲ ਦੇ ਵਿੱਚ ਡਾਕਟਰ ਸਾਹਿਬ ਨਾਲ ਜੋ ਰੇਪ ਹੋਇਆਗਾ, ਉਸ ਤੋਂ ਰੇਪ ਤੋਂ ਬਾਅਦ ਉਹਨਾਂ ਦਾ ਮਰਡਰ ਵੀ ਕੀਤਾ ਗਿਆਗਾ, ਜੋ ਕਿ ਵੈਸਟ ਬੰਗਾਲ ਦੀ ਜਿਹੜੀ ਸਰਕਾਰ ਆ ਉਹਦੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ ਗਈ, ਜਿਹਦੇ ਲਈ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨਾ ਸਿਹਤ ਮਹਿਕਮਾ ਗਾ, ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈਗਾ। ਜਿਹੜੇ ਰੋਸ ਦੇ ਮੱਦੇਨਜ਼ਰ ਰੱਖਦੇ ਅੱਜ ਸਾਡੇ ਭਵਾਨੀਗੜ੍ਹ ਪੀਐਚਸੀ ਦੇ ਉੱਤੇ ਸਾਡਾ ਸਮੂਹ ਸਟਾਫ, ਡਾਕਟਰ ਸਾਹਿਬਾਨ, ਸਟਾਫ ਨਰਸ, ਜਿੰਨਾ ਵੀ ਮਹਿਕਮਾ ਕੰਮ ਕਰਦਾ, ਆਸ਼ਾ ਵਰਕਰਸ, ਪੂਰਾ ਸਾਡਾ ਸਟਾਫ ਬੈਠਾ ਗਾ ਅੱਜ ਹੜਤਾਲ ਦੇ ਉੱਪਰ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਭੈਣ ਭਰਾ, ਸਾਡੇ ਜਿਹੜੇ ਪੇਸ਼ੈਂਟ ਖੜੇ ਨੇ, ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾਗਾ। ਉਹ ਖੜੇ ਆ ਵੇਟ ਦੇ ਵਿੱਚ ਕਿ ਜਦੋਂ ਵੀ ਡਾਕਟਰ ਸਾਹਿਬ ਫ੍ਰੀ ਹੁੰਦੇ ਨੇ, ਉਦੋਂ ਉਹਨਾਂ ਦਾ ਜਿਹੜਾ ਚੈੱਕਅਪ ਕੀਤਾ ਜਾਊਗਾ। ਪਰ ਨਾਲ ਨਾਲ ਪੰਜਾਬ ਸਰਕਾਰ, ਕੇਂਦਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਜੇ ਇੱਕ ਔਰਤ ਮਰਦ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੀ ਆ ਕਿਸੇ ਵੀ ਮਹਿਕਮੇ ਦੇ ਵਿੱਚ, ਤਾਂ ਜਿਹੜੀ ਉਹਦੀ ਸੁਰੱਖਿਆ ਉਹ ਬਣਾਉਣੀ ਬਹੁਤ ਜ਼ਰੂਰੀ ਹੈਗੀ। ਜੇਕਰ ਜਿਹੜੀ ਸੁਰੱਖਿਆ ਨਾ ਕੀਤੀ ਗਈ ਤਾਂ ਜਿਹੜੀ ਅੱਜ ਵੈਸਟ ਬੰਗਾਲ ਦੇ ਵਿੱਚ ਘਟਨਾ ਹੋਈ ਹੈ, ਹਰ ਇੱਕ ਪੰਜਾਬ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਪੀਐਸਸੀ ਸੀਐਸਸੀ ਤੇ ਹੋਊਗੀ। ਉਹ ਕਿਉਂ ਹੋਊਗੀ? ਕਿਉਂਕਿ ਜੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਗਈ ਤੇ ਡਾਕਟਰ ਮੋਮਿਤਾ ਨੂੰ ਇਨਸਾਫ ਨਾ ਦਿੱਤਾ ਗਿਆ, ਤਾਂ ਜਿਹੜੇ ਇਹ ਲੋਕ ਹੁੰਦੇ, ਜਿਹੜੇ ਇਹ ਬ- ਮਰਦ ਹੁੰਦੇ ਨੇ, ਜਿਨ੍ਹਾਂ ਨੂੰ ਗੁੰਡਾਗਰਦੀ ਕਰਨ ਦਾ ਔਰ ਔਰਤਾਂ ਨਾਲ ਧੱਕਾਸ਼ਾਹੀ ਕਰਨ ਦਾ ਜਿਹੜਾ ਲਾਇਸੈਂਸ ਮਿਲਿਆ ਹੁੰਦਾ, ਤਾਂ ਉਹਨੂੰ ਨੱਥ ਤਾਂ ਪਊਗੀ ਜੇ ਉਸ ਸਰਕਾਰ ਵੱਲੋਂ ਉਸ ਬੰਦੇ ਨੂੰ ਅਹ, ਫਾਂਸੀ ਸਜ਼ਾ ਦਿੱਤੀ ਜਾਊਗੀ ਤੇ ਡਾਕਟਰ ਮੋਮਿਤਾ ਨੂੰ ਜਿਹੜਾ ਇਨਸਾਫ ਆ ਉਹ ਮਿਲੂਗਾ।
ਜੇ ਇਨਸਾਫ ਨਾ ਦਿੱਤਾ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ, ਤੁਹਾਡਾ ਫਿਰ ਅਗਲਾ ਕੀ ਪ੍ਰੋਗਰਾਮ?
ਤਾਂ ਜੇ ਇਨਸਾਫ ਨਾ ਦਿੱਤਾ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਫਿਲਹਾਲ ਦੋ ਘੰਟੇ ਦਾ ਪ੍ਰੋਗਰਾਮ ਆ, ਤਾਂ ਫਿਰ ਇਹ ਪੂਰੇ ਪੰਜਾਬ ਦੇ ਵਿੱਚ ਹਰ ਰੋਜ਼ ਦਾ ਇੱਕ ਹਰ ਰੋਜ਼ ਦੀ ਅਖਬਾਰ ਦੀ ਖਬਰ ਹੋਊਗੀ ਕਿ ਹਰ ਜ਼ਿਲ੍ਹੇ ਦੇ ਵਿੱਚ ਹਰ ਪੀਐਸਸੀ, ਹਰ ਸੀਐਸਸੀ ਉੱਤੇ ਹਰੇਕ ਸਟਾਫ ਧਰਨੇ ਦੇ ਉੱਤੇ ਬੈਠਾ। ਜਿਹੜੇ ਸਾਡੇ ਲੋਕ ਆ, ਸਾਡੀ ਪਬਲਿਕ ਆ, ਉਹਨੂੰ ਨਿਰਾਸ਼ ਹੋਣਾ ਪਊਗਾ ਤੇ ਜਿਹੜੇ ਉਹਨਾਂ ਦੇ ਮਰੀਜ਼ ਨੇਗੇ, ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੋਊਗੀ ਉਹ ਵੱਖਰੀ ਹੋਊਗੀ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪਊਗਾ।
ਇਹ ਜਿਹੜਾ ਸੱਦਾ ਹੈ, ਪੰਜਾਬ ਲੈਵਲ ਦਾ ਜਾਂ ਆਲ ਇੰਡੀਆ ਲੈਵਲ ਦਾ?
ਇਹ ਪੂਰੇ ਆਲ ਇੰਡੀਆ ਲੈਵਲ ਦਾ ਜੀ, ਇਹ ਇਕੱਲਾ ਪੰਜਾਬ ਦਾ ਨਹੀਂ। ਆਲ ਜੇ ਵੈਸਟ ਬੰਗਾਲ ਦੇ ਵਿੱਚ ਹੋਇਆ ਇਹ, ਤਾਂ ਆਲ ਇੰਡੀਆ ਦਾ ਸੱਦਾ ਹੈ, ਨਾ ਹੀ ਇਕੱਲਾ ਪੰਜਾਬ ਦਾ ਗਾ। ਧੰਨਵਾਦ ਜੀ।